ਇਹ ਤਾਂ ਬੰਟੀ ਦੀ ਆਵਾਜ਼ ਲੱਗਦੀ ਆ।
ਤੂੰ ਪਰੇ ਚੱਲ ਅੰਦਰੋਂ।
ਛੱਡ ਦੇ ਇੱਕ ਵਾਰ ਮੈਂ।
ਮੈਂ ਤੈਨੂੰ ਪਿਆਰ ਕੀਤਾ ਹੈਗਾ, ਮਜ਼ਾਕ ਥੋੜੀ ਆ ਯਾਰ ਕੋਈ।
ਤੇ ਤੁਹਾਡਾ ਕੋਈ ਕਾਲਜ 'ਚ ਕੋਈ ਦੋਸਤ ਹੋਵੇ?
ਕੀ ਹੋਇਆ ਸਿਮਰ, ਤੇ ਚੀਕ ਕਿਉਂ ਮਾਰੀ?
ਕੁਛ ਨਹੀਂ, ਸੁਪਨਾ ਸੀ।
ਲੈ ਤੂੰ ਆ ਪਾਣੀ ਪੀ। ਚੱਲੀਏ?
ਬਸ ਠੀਕ ਆ।
ਚਲੋ ਜੀ। ਸਾਰੇ।
ਤੁਸੀਂ ਸ਼ਰਾਬ ਪੀ ਕੇ ਆਏ ਹੋ?
ਹਾਂ, ਮੈਂ ਤਾਂ ਰੋਜ਼ ਪੀਣਾ।
ਪਰ ਵਿਚੋਲੇ ਨੇ ਤਾਂ ਕਿਹਾ ਸੀ ਤੁਸੀਂ ਨਹੀਂ ਪੀਂਦੇ ਕੁਝ ਵੀ। ਵਿਚੋਲੇ ਨੇ ਤਾਂ ਕਿਹਾ ਸੀ ਮੁੰਡਾ ਕੁਝ ਖਾਂਦਾ ਪੀਂਦਾ ਨਹੀਂ, ਤੇ ਪਹਿਲੇ ਦਿਨ ਹੀ ਪੀ ਕੇ ਆ ਗਿਆ। ਚੱਲ ਕੋਈ ਨਾ, ਸਵੇਰੇ ਗੱਲ ਕਰਦੇ ਹਾਂ।
ਬੰਟੀ, ਉਹ ਵੀ ਬੜਾ ਟਾਈਮ ਲਾਤਾ ਚਾਹ ਨੂੰ, ਜਲਦੀ ਲੈ ਕੇ ਆ।
ਲੈ ਦੱਸ, ਅਜੇ ਤੱਕ ਚਾਹ ਨਹੀਂ ਲੈ ਕੇ ਆਇਆ। ਦੇਖਾਂ ਤਾਂ ਸਹੀ ਕੀ ਕਰੀ ਜਾਂਦਾ ਹੈ। ਹਾਂ ਬੰਟੀ, ਤੇਰਾ ਧਿਆਨ ਕਿੱਥੇ ਆ? ਜੇ ਮੈਂ ਇੱਕ ਮਿੰਟ ਨਾ ਆਉਂਦਾ ਸਾਰੀ ਚਾਹ ਨਿਕਲ ਜਾਣੀ ਸੀ।
ਉਹ ਬਾਪੂ, ਮੈਂ ਕੁਝ ਸੋਚ ਰਿਹਾ ਸੀਗਾ, ਧਿਆਨ ਨਹੀਂ ਰਿਹਾ ਹੈਗਾ। ਤੂੰ ਬੈਠ, ਚੱਲ ਮੈਂ ਲੈ ਕੇ ਆਉਣਾ ਚਾਹ।
ਹਾਂ ਚੱਲ ਜਲਦੀ ਲੈ ਕੇ ਆ ਚਾਹ, ਮੈਂ ਜਾਣਾ।
ਲੈ ਬਾਪੂ, ਪੀ ਚਾਹ।
ਲਿਆ। ਹਾਂ ਬੰਟੀ, ਕੱਲ੍ਹ ਦਾ ਬੇਟਾ ਮੈਨੂੰ ਤੂੰ ਠੀਕ ਨਹੀਂ ਲੱਗ ਰਿਹਾ, ਤੂੰ ਉਦਾਸ ਲੱਗ ਰਿਹਾ, ਕੀ ਗੱਲ ਹੈ ਦੱਸ।
ਨਾ ਨਾ ਬਾਪੂ, ਤੈਨੂੰ ਐਵੇਂ ਹੀ ਲੱਗ ਰਿਹਾ ਹੈਗਾ।
ਪੁੱਤ ਜੇ ਕੋਈ ਗੱਲਬਾਤ ਹੈ ਤਾਂ ਮੈਨੂੰ ਦੱਸ।
ਨਾ ਬਾਪੂ, ਕੋਈ ਗੱਲ ਨਹੀਂ ਹੈਗੀ, ਚਾਹ ਪੀਓ ਤੁਸੀਂ।
ਚਲੋ ਸਾਰਾ ਠੀਕ ਠਾਕ ਚੱਲ ਰਿਹਾ?
ਹਾਂ ਬਾਪੂ, ਸਭ ਠੀਕ ਹੈ।
ਚਲੋ ਫਿਰ ਪੀਰਾ ਚਾਹ, ਮੈਂ ਵੀ ਖੇਤ ਜਾਣਾ, ਕੰਮ ਕਾਜ ਕਰਨਾ ਕਾਫੀ।
ਹਾਂ ਬਾਪੂ, ਪੀ ਲਓ।
ਸਿਮਰ, ਚਾਹ ਲੈ ਕੇ ਆਈ।
ਹਾਂਜੀ, ਲੈ ਕੇ ਆਉਂਦੀ ਹਾਂ। ਆ ਲਓ ਜੀ। ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਸੀ।
ਹਾਂ, ਦੱਸੋ।
ਵਿਚੋਲਾ ਤਾਂ ਕਹਿੰਦਾ ਸੀ ਕਿ ਮੁੰਡਾ ਕੁਝ ਖਾਂਦਾ ਪੀਂਦਾ ਨਹੀਂ, ਪਰ ਤੁਸੀਂ ਤਾਂ ਰਾਤ ਸ਼ਰਾਬ ਪੀ ਕੇ ਆ ਗਏ।
ਰਾਤ?
ਹਾਂ, ਰਾਤ।
ਉਹ ਯਾਰ, ਮੈਂ ਵਿਆਹ 'ਤੇ ਗਿਆ ਸੀ, ਦੋਸਤਾਂ ਮਿੱਤਰਾਂ ਨੇ ਧੱਕੇ ਨਾਲ ਪਿਆਤੀ। ਤੂੰ ਫਿਕਰ ਨਾ ਕਰਿਆ ਕਰ, ਉਹ ਤਾਂ ਕਦੇ ਕਦੇ ਵੈਸੇ ਊਈਂ ਮੌਕਾ ਮਿਲ ਜਾਂਦਾ ਕਈ ਵਾਰੀ ਪੀਣ ਦਾ, ਦੋਸਤ ਧੱਕਾ ਕਰਦੇ ਨੇ ਜਦੋਂ।
ਕਦੇ ਕਦੇ? ਤੁਸੀਂ ਤਾਂ ਕਿਹਾ ਸੀ ਕਿ ਮੈਂ ਰੋਜ਼ ਪੀਂਦਾ ਆ।
ਨਹੀਂ ਯਾਰ, ਮੈਂ ਕਦੇ ਕਦੇ ਪੀ ਲੈਂਦਾ, ਜਦੋਂ ਕਈ ਵਾਰੀ ਇਕੱਠੇ ਹੁੰਦੇ ਹਾਂ ਯਾਰ। ਤੂੰ ਫਿਕਰ ਨਾ ਕਰ।
ਚਲੋ ਫਿਰ ਨਹੀਂ ਪੀਣੀ ਹੁਣ ਤੋਂ, ਠੀਕ ਹੈ?
ਠੀਕ ਹੈ, ਨਹੀਂ ਪੀਂਦਾ।
ਉੱਤੇ ਹਮਾਰੀ ਨੇ ਕੱਪੜੇ, ਤੂੰ ਐ ਕਰ, ਤਿਆਰ ਹੋ, ਆਪਾਂ ਨੇ ਨਾ ਸੁਨਿਆਰੇ ਦੇ ਜਾ ਕੇ ਆਉਣਾਗਾ।
ਕਿਉਂ, ਸੁਨਿਆਰੇ ਦੇ ਕੀ ਕਰਨ ਜਾਣਾ ਹੈ?
ਲੈ ਕਹਿੰਦੀ ਸੁਨਿਆਰੇ ਦੇ ਕੀ ਕਰਨ ਜਾਣਾਗਾ, ਕੁੜੀ ਤੋਰੀ ਹੈਗੀ, ਵਿਆਹ ਕਰਿਆਗਾ, ਆਪਾਂ ਨੇ ਟੂੰ ਟੱਲਾ ਵੀ ਕਰਾਉਣਾ ਨਾ, ਉਹਨੂੰ ਦੇ ਦਾਂਗੇ।
ਉਹ ਲੈ ਬਾਪੂ, ਤੂੰ ਟਰੇ ਦੀ ਕੀ ਲੋੜ ਹੈਗੀ? ਚੁੰਨੀ ਚੜਾ ਕੇ ਤਾਂ ਤੋਰਤੀ ਹੁਣ, ਨਾਲੇ ਅਗਲੇ ਨੇ ਕਿਹੜਾ ਕੋਈ ਮੰਗ ਰੱਖੀ ਐ।
ਹਾਂ, ਜੇ ਤੈਨੂੰ ਇੰਨਾ ਹੀ ਹੈ ਕੁੜੀ ਦਾ, ਜਿਹੜੇ ਪੈਸੇ ਟੂਮਾਂ ਤੇ ਲਾਏਂਗਾ ਉਹਦੇ ਖਾਤੇ 'ਚ ਪਵਾ ਦੇ।
ਹਾਂ, ਐਂ ਕਰ ਲੋ।
ਇਹ ਵੀ ਗੱਲ ਥੋੜੀ ਠੀਕ ਆ। ਚੱਲ ਐਂ ਕਰਦਾ, ਮੈਂ ਬੈਂਕ ਜਾ ਕੇ ਆਉਣਾ, ਫਿਰ ਕਰਾਇਆ ਆਉਣਾ ਉਹਦੇ ਖਾਤੇ 'ਚ ਪੈਸੇ।
ਆਹੋ, ਐਂ ਕਰ ਲੋ।
ਐਂ ਕਰ, ਮੈਨੂੰ ਕੱਪੜੇ ਦੂਜੇ ਦੇ ਦੇ, ਮੈਂ ਨਹਾ ਕੇ ਜਾਨਾ ਗਾ।
ਕੱਢ ਦਿੰਨੀ ਆ।
ਹਾਂ ਸੁੱਖੀ, ਹੋਰ ਕਿੰਨਾ ਟਾਈਮ ਗੁੱਸੇ ਰਹਿਣਾ ਯਾਰ? ਤੂੰ ਗੱਲ ਤਾਂ ਦੱਸ ਦੇ ਵੀ ਗੱਲ ਕੀ ਆ। ਫਿਲਮ? ਉਹ ਯਾਰ ਫਿਲਮ ਤਾਂ ਆਪਾਂ ਕਿਸੇ ਹੋਰ ਦਿਨ ਵੀ ਦੇਖਣ ਵਗ ਚੱਲਾਂਗੇ, ਤੂੰ ਅੱਜ ਦੀ ਗੱਲ ਕਰ, ਅੱਜ ਸੁਣਾ ਕੋਈ ਵਧੀਆ ਜੀ ਗੱਲ। ਹਾਂ
ਜੀ ਤੁਸੀਂ ਇਹ ਸ਼ਰਾਬ ਪੀਤੀ ਆ?
ਹਾਂ ਪੀਤੀ ਆ।
ਪਰ ਤੁਸੀਂ ਤਾਂ ਕਹਿੰਦੇ ਸੀਗੇ ਮੈਂ ਕੁਝ ਖਾਂਦਾ ਪੀਂਦਾ ਨਹੀਂ, ਫਿਰ ਇਹ ਸਭ ਕੀ?
ਤੂੰ ਤੂੰ ਕੌਣ ਹੁੰਦੀ ਆ ਮੈਨੂੰ ਪੁੱਛਣ ਵਾਲੀ? ਪੀਤੀ ਆ ਮੈਂ ਪੀਤੀ ਆ, ਨਾਲੇ ਆਪਦੇ ਪੈਸਿਆਂ ਦੀ ਪੀ ਕੇ ਆਇਆ, ਤੇਰੇ ਪਿਓ ਦੇ ਪੈਸਿਆਂ ਦੀ ਨਹੀਂ ਪੀਤੀ।
ਨਾ ਤੁਸੀਂ ਬੋਲਦੇ ਕਿਵੇਂ ਹੋ ਮੈਨੂੰ?
ਪਰਾਂ ਹਟ। ਸਿਮਰ, ਰੋਟੀ ਲੈ ਕੇ ਆ।
ਮੇਰੇ ਤੋਂ ਨਹੀਂ ਸ਼ਰਾਬੀਆਂ ਨੂੰ ਰੋਟੀ ਦਿੱਤੀ ਜਾਂਦੀ, ਆਪ ਹੀ ਪਾ ਕੇ ਖਾ ਲਓ।
ਤੂੰ ਹੁਣ ਮੂਹਰੇ ਬੋਲਣ ਲੱਗ ਗਈ। ਕਹਿੰਦੀ ਸੀ ਤੈਨੂੰ ਰੋਟੀ ਨਹੀਂ ਦਿੰਦੀ, ਹੁਣ ਕੱਢੂ ਤੇਰੀ ਸਾਰੀ ਆਕੜ।
ਆ ਦੇਖੀ ਬਾਪੂ, ਕੀ ਗੱਲ ਬਾਪੂ, ਕਿੱਧਰ ਸੋਚਾਂ ਡੱਬਿਆ ਪਿਆ? ਇੱਧਰ ਹਿਸਾਬ ਨਹੀਂ ਹਿਸਾਬ ਚ ਆਉਂਦਾ ਹੈਗਾ।
ਉਹ ਪੁੱਤ ਮੇਰਾ ਤਾਂ ਚਿੱਤ ਜਿਹਾ ਘਬਰਾਈ ਜਾਂਦਾ ਗਾ, ਕਿੰਨੇ ਦਿਨ ਹੋ ਗਏ ਸਿਮਰ ਦਾ ਫੋਨ ਹੀ ਨਹੀਂ ਆਇਆ ਹੈਗਾ।
ਕਿਉਂ? ਲੈ ਇਹ ਕਿੱਡੀ ਗੱਲ ਆ ਫਿਰ, ਤੂੰ ਫੋਨ ਲਾ ਲਾ ਉਹਨੂੰ।
ਚੱਲ ਮੈਂ ਲਾ ਕੇ ਦੇਖਦਾ।
ਹਾਂ ਤੂੰ ਲਾ ਫੋਨ ਉਹਨੂੰ, ਪੁੱਛ ਲੈ ਕੀ ਹਾਲ ਚਾਲ ਆ ਉਹਦਾ। ਮੈਂ ਇਹਨੇ ਦੇਖਦਾ ਹਿਸਾਬ ਜਾ।
ਓਏ ਹੋਰ।
ਹੈਲੋ।
ਹਾਂ ਸਿਮਰ ਪੁੱਤ, ਕਿਵੇਂ ਆ?
ਹਾਂ ਬਾਪੂ, ਠੀਕ ਆ।
ਸਿਮਰ, ਤੂੰ ਰੋ ਕਿਉਂ ਰਹੀ ਆ? ਕੀ ਗੱਲ ਹੋ ਗਈ?
ਬਾਪੂ, ਮੈਂ ਆਪਣੇ ਕਰਮਾਂ ਨੂੰ ਰੋ ਰਹੀ ਹਾਂ।
ਹੈਂ, ਇਹੋ ਜਿਹਾ ਕੀ ਹੋ ਗਿਆ ਤੇਰੇ ਕਰਮਾਂ ਨੂੰ? ਚੰਗਾ ਭਲਾ ਤੈਨੂੰ ਪ੍ਰਾਹੁਣਾ ਮਿਲਿਆ।
ਬਾਪੂ, ਤੈਨੂੰ ਕੀ ਪਤਾ, ਮੈਨੂੰ ਸ਼ਰਾਬੀ ਪ੍ਰਾਹੁਣਾ ਮਿਲਿਆ ਆ, ਦਿਨ ਰਾਤ ਸ਼ਰਾਬ ਪੀਂਦਾ ਉਹ ਤਾਂ।
ਹੈਂ, ਸ਼ਰਾਬੀ? ਪਰ ਵਿਚੋਲਾ ਤਾਂ ਕਹਿੰਦਾ ਕੁਛ ਖਾਂਦਾ ਪੀਂਦਾ ਨਹੀਂ ਹੈਗਾ ਮੁੰਡਾ।
ਬਾਪੂ, ਤੁਹਾਨੂੰ ਕੀ ਪਤਾ, ਵਿਚੋਲੇ ਨੇ ਤਾਂ ਨਾ ਪੈਸਿਆਂ ਦੀ ਖਾਤਰ ਮੇਰੀ ਸਾਰੀ ਲਾਈਫ ਖਰਾਬ ਕਰਤੀ। ਮੈਂ ਦੱਸਦੀ ਆ ਤੁਹਾਨੂੰ।
ਇਹ ਸਾਲੇ ਦੀ ਇੰਨੀ ਹਿੰਮਤ ਆ, ਤੇਰੇ ਤੇ ਹੱਥ ਚੁੱਕਿਆ। ਤੂੰ ਰੋ ਨਾ ਪੁੱਤ, ਮੈਂ ਤੇ ਤੇਰਾ ਭਾਈ ਨਾ ਹੁਣੇ ਆਉਣੇ ਆ ਤੇ ਕਰਦੇ ਆ ਸਾਲੇ ਨਾਲ ਗੱਲ। ਐਂ ਕਰ ਜੱਸ, ਗੱਡੀ ਕੱਢ।
ਉਹ ਲੈ ਬਾਪੂ, ਕਿਉਂ ਕੰਮ ਵਾਲੀਆਂ ਗੱਲਾਂ ਕਰਦਾ ਤੂੰ? ਕਿਹੜੇ ਮੀਆਂ ਬੀਬੀ ਨੇ ਜਿਨ੍ਹਾਂ 'ਚ ਲੜਾਈ ਨਹੀਂ ਹੁੰਦੀ ਹੈਗੀ? ਆਪਾਂ ਉੱਥੇ ਜਾ ਕੇ ਕੀ ਕਰਾਂਗੇ?
ਉਹ ਲੜਾਈ ਦੀ ਗੱਲ ਅੱਡ ਹੁੰਦੀ ਆ, ਹੱਥ ਚੁੱਕਣ ਦੀ ਗੱਲ ਅੱਡ ਆ।
ਨਾ ਕੀ ਗੱਲ ਹੋ ਗਈ ਬਾਪੂ, ਜੇ ਪ੍ਰਾਹੁਣੇ ਨੇ ਖਾਦੀ ਪੀਤੀ ਹੱਥ ਚੱਕਦਾ? ਲੜਾਈ ਕਿਹਦੇ ਘਰੇ ਨਹੀਂ ਹੁੰਦੀ ਹੈਗੀ? ਨਾਲੇ ਮੇਰੀ ਗੱਲ ਸੁਣਾ, ਪ੍ਰਾਹੁਣਾ ਦੇਖ ਕਿੰਨਾ ਪਿਆਰ ਕਰਦਾ ਆਪਣੀ ਕੁੜੀ ਨੂੰ, ਮਾੜਾ ਮੋਟਾ ਤਾਂ ਹੁੰਦੀ ਰਹਿੰਦਾ ਹੈਗਾ। ਨਾਲੇ ਤੈਨੂੰ ਪਤਾ ਹੈਗਾ, ਸਿਮਰਨ ਮਾੜਾ ਮੋਟਾ ਉਹਨੂੰ ਤੰਗ ਕਰਦੀ ਹੋਣੀ, ਤਾਂ ਹੀ ਉਹਨੇ ਹੱਥ ਚੱਕਿਆ। ਆਪਾਂ ਨਾਲ ਜ਼ਬਰਦਸਤੀ ਵਿਆਹ ਕੀਤਾ ਹੈਗਾ, ਤੈਨੂੰ ਵੀ ਪਤਾ ਇਹ ਉਹ ਭੱਜਣ ਦਾ ਪਲਾਨ ਬਣਾਉਂਦੀ ਹੋਊਗੀ ਉੱਥੋਂ।
ਬਾਓ ਰੱਬਾ, ਜਿਨ੍ਹਾਂ ਦੀ ਇੱਜ਼ਤ ਲਈ ਮੈਂ ਆਪਣੀਆਂ ਖੁਸ਼ੀਆਂ ਕੁਰਬਾਨ ਕੀਤੀਆਂ, ਉਹਨਾਂ ਲਈ ਹੁਣ ਮੈਂ ਝੂਠੀ ਹੋ ਗਈ। ਪਤਾ ਨਹੀਂ ਤੂੰ ਮੇਰੀ ਕਿਸਮਤ 'ਚ ਕੀ ਲਿਖਿਆ ਆ।
ਉਹ ਮੈਨੂੰ ਮੇਰੀ ਸਿਮਰ ਤੇ ਪੂਰਾ ਵਿਸ਼ਵਾਸ ਆ, ਉਹ ਮੈਨੂੰ ਝੂਠ ਨਹੀਂ ਬੋਲ ਸਕਦੀ।
ਉਹ ਚੱਲ ਬਾਪੂ, ਤੇਰੀ ਗੱਲ ਵੀ ਮੰਨ ਲੈਂਦੇ ਆ। ਮੇਰੀ ਗੱਲ ਸੁਣ, ਹੁਣ ਜੇ ਆਪਾਂ ਉੱਥੇ ਪ੍ਰਾਹੁਣੇ ਕੋਲੇ ਵਗ ਗਏ, ਗੱਲ ਵੱਧ ਜੂਗੀ, ਗੱਲ ਤਲਾਕ ਤੱਕ ਪਹੁੰਚ ਜੂਗੀ। ਮੈਨੂੰ ਤਾਂ ਐਂ ਲੱਗਦਾ ਹੈਗਾ ਵੀ ਇਹ ਜਾਣ ਕੇ ਕਰ ਰਹੀ ਹੈ ਸਿਮਰਨ। ਤੈਨੂੰ ਵੀ ਪਤਾ ਹੈਗਾ ਵੀ ਪਹਿਲਾਂ ਉਹਦੀ ਬੰਟੀ ਨਾਲ ਗੱਲਬਾਤ ਸੀਗੀ, ਹੁਣ ਉਹ ਗੁਰਵਿੰਦਰ ਤੋਂ ਤਲਾਕ ਲੈਣ ਦਾ ਪਲਾਨ ਬਣਾ ਰਹੀ ਹੈਗੀ। ਮੈਂ ਤਾਂ ਤੈਨੂੰ ਇਹੀ ਗੱਲ ਕਹਿਣਾ ਗਾ ਵੀ ਤੂੰ ਮਾੜਾ ਮੋਟਾ ਪ੍ਰਾਹੁਣੇ ਨੂੰ ਫੋਨ ਤੇ ਹੀ ਸਮਝਾ ਦੇ।
ਇਹ ਵੀ ਤੇਰਾ ਤੇਰੀ ਗੱਲ ਠੀਕ ਹੈਗੀ।
ਹਾਂ।
ਚੱਲ ਮੈਂ ਕਰਦਾ ਫੋਨ।
ਕਰ ਫੋਨ ਤੂੰ, ਮੈਂ ਹਿਸਾਬ ਯਾਰ ਨਿਬੇੜਦਾ।
ਹਾਂ ਠੀਕ ਹੈ, ਚੰਗਾ।
ਚੰਗਾ।
ਚੱਲ ਸਿਮਰ, ਛੇਤੀ ਕਰ ਯਾਰ।
ਚੱਪਲਾਂ ਦਿਖਾ ਦਿਓ।
ਬਹਿ ਕੇ ਦੇਖ ਲੈ, ਪਾ ਕੇ ਦੇਖ ਲੈ ਚੰਗੀ ਤਰ੍ਹਾਂ।
ਨਹੀਂ, ਇਹ ਇਹ ਨਹੀਂ ਬਸ ਪਸੰਦ ਮੈਨੂੰ, ਇਹ ਕੰਫਰਟੇਬਲ ਨਹੀਂ, ਕੋਈ ਹੋਰ ਦਿਖਾਓ।
ਸਹੀ ਸਾਈਜ਼ ਯਾਰ।
ਨਹੀਂ, ਕਲਰ ਤਾਂ ਦੇਖ ਲਾਂ।
ਹਾਂ ਠੀਕ ਆ।
ਇਹ ਛੋਟੀ ਆ।
ਦੀਪੇ ਦਾ ਫੋਨ। ਚੱਲ ਸਿਮਰ, ਛੇਤੀ ਕਰ ਯਾਰ, ਜਿਹੜੀ ਲੈਣੀ ਐ ਐਪਲ, ਤੇਰੇ ਨਹੀਂ ਕੋਈ ਪਸੰਦ ਆਉਂਦੀ ਹੈਗੀ, ਕਿੱਥੇ ਅਨਪੜ੍ਹ ਪੱਲੇ ਪਈ ਆ।
ਉਹੀ ਪੈਕ ਕਰ ਦਿਓ, ਪੈਕ ਕਰ ਦਿਓ ਇਹਨੂੰ। ਕੋਈ ਗੱਲ ਨਹੀਂ, ਪੈਕ ਕਰ ਦਿਓ। ਜ਼ਰੂਰੀ ਨਹੀਂ ਹੁੰਦਾ ਨਾਲੇ ਜਿਹੜੀ ਚੀਜ਼ ਪਸੰਦ ਹੋਵੇ ਉਹੀ ਮਿਲ ਜੇ। ਤੁਸੀਂ ਪੈਕ ਕਰ ਦਿਓ ਬਸ। ਬੰਟੀ, ਕੀ ਹਾਲ ਆ ਤੇਰਾ?
ਸਿਮਰ, ਤੈਨੂੰ ਪਤਾ ਹੀ ਹੈ ਯਾਰ, ਤੇਰੇ ਬਿਨਾਂ ਮੇਰਾ ਕੀ ਹਾਲ ਹੋ ਸਕਦਾ। ਤੂੰ ਦੱਸ, ਤੇਰੀ ਮੈਰਿਜ ਲਾਈਫ ਕਿਵੇਂ ਚੱਲ ਰਹੀ ਹੈ?
ਮੈਂ ਮੈਂ ਤਾਂ ਬਹੁਤ ਖੁਸ਼ ਹਾਂ। ਉਹ ਤਾਂ ਮੈਨੂੰ ਬਹੁਤ ਖੁਸ਼ ਰੱਖਦੇ ਨੇ, ਮੈਨੂੰ ਪਿਆਰ ਵੀ ਬਹੁਤ ਕਰਦੇ ਨੇ। ਤੇ ਮੈਂ ਤਾਂ ਇਹ ਕਹਿਨੀ ਆ, ਤੂੰ ਵੀ ਕੋਈ ਸੋਹਣੀ ਜਿਹੀ ਕੁੜੀ ਲੱਭ ਤੇ ਵਿਆਹ ਕਰਾ ਲਾ ਤੇ ਲਾਈਫ 'ਚ ਅੱਗੇ ਵਧ ਜਾ। ਮੈਂ ਵੀ ਤਾਂ ਵਧ ਗਈ ਆ ਨਾ।
ਸਿਮਰ, ਤੂੰ ਕਿੰਨੀ ਕੁ ਖੁਸ਼ ਹੈਗੀ ਉਹ ਤਾਂ ਤੇਰੀਆਂ ਬਾਹਾਂ ਦੱਸ ਰਹੀਆਂ ਨੇ। ਹਜੇ ਤੇਰੇ ਵਿਆਹ ਨੂੰ ਦੋ ਮਹੀਨੇ ਹੋਏ ਨੇ ਤੈਂ ਚੂੜਾ ਵੀ ਲਾਤਾ। ਕਿਤੇ ਤਾਂ ਤੂੰ ਕਹਿੰਦੀ ਸੀ ਮੈਂ ਚੂੜਾ ਸਾਲ ਤੱਕ ਪਾ ਕੇ ਰੱਖੂੰਗੀ।
ਤੈਨੂੰ ਹਜੇ ਤੱਕ ਮੇਰੀ ਪਸੰਦ ਤੇ ਨਾ ਪਸੰਦ ਯਾਦ ਆ?
ਉਹ ਸਿਮਰ, ਯਾਦ ਤਾਂ ਉਹ ਗੱਲਾਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਕਦੇ ਭੁੱਲੀਆਂ ਹੋਣ। ਸੋਹਣੀ ਲੱਗ ਰਹੀ ਹੈ।
ਹਾਂ। ਹਾਏ, ਉਹ ਚੂੜਾ ਕਿੰਨਾ ਸੋਹਣਾ ਨਾ, ਮੈਨੂੰ ਬਹੁਤ ਸੋਹਣਾ ਲੱਗਿਆ। ਮੈਂ ਲੈ ਲਾਂ?
ਉਹ ਲੈ ਕਮਲੀ, ਤੈਂ ਚੂੜਾ ਕੀ ਕਰਨਾ ਗਾ? ਚੂੜਾ ਤਾਂ ਵਿਆਹ ਤੋਂ ਬਾਅਦ ਚ ਪਾਉਂਦੇ ਹੁੰਦੇ ਨੇਗੇ।
ਆਈ ਨੋ, ਵਿਆਹ ਤੋਂ ਬਾਅਦ ਹੀ ਪਾਉਂਦੇ ਆ। ਤੈਨੂੰ ਪਤਾ ਮੈਨੂੰ ਚੂੜਾ ਪਾਉਣ ਦਾ ਬਹੁਤ ਸ਼ੌਂਕ ਆ। ਕਾਸ਼ ਮੈਂ ਵਿਆਹ ਤੋਂ ਪਹਿਲਾਂ ਪਾ ਸਕਦੀ। ਜਦੋਂ ਆਪਣਾ ਵਿਆਹ ਹੋ ਗਿਆ ਨਾ, ਮੈਂ ਦੋ ਸਾਲ ਚੂੜਾ ਨਹੀਂ ਲਾਉਣਾ।
ਉਹ ਲੈ, ਦੋ ਸਾਲ ਦੀ ਕੀ ਗੱਲ ਹੈ ਸਿਮਰ, ਚਾਹੇ ਤੂੰ ਉਮਰ ਭਰ ਪਾਈ ਰੱਖੀ, ਪਰ ਜਦੋਂ ਚੂੜਾ ਪਾਏਂਗੀ ਮੇਰੇ ਨਾਮ ਦਾ ਹੀ ਪਾਈ।
ਅੱਛਾ।
ਚੱਲ ਹੋਰ ਦੇਖ ਕੀ ਦੇਖਣਾ ਹੈਗਾ।
ਬੰਟੀ, ਮੇਰੀ ਗੱਲ ਸੁਣ, ਕੁਝ ਗੱਲਾਂ ਦਾ ਭੁੱਲ ਜਾਣਾ ਹੀ ਜ਼ਰੂਰੀ ਆ। ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਲਵ ਸਟੋਰੀ ਪੂਰੀ ਹੋਵੇ। ਸ਼ਾਇਦ ਆਪਣੀ ਕਿਸਮਤ ਵਿੱਚ ਇਹੀ ਲਿਖਿਆ ਸੀਗਾ, ਤਾਂ ਹੀ ਬੰਟੀ ਆਪਣੇ 'ਚ ਅਧੂਰਾ ਰਹਿ ਗਿਆ ਸਭ ਕੁਝ।
ਲੈ ਲਈਆਂ ਚੱਪਲਾਂ?
ਹਾਂਜੀ।
ਫਿਰ ਇੱਥੇ ਖੜੀ ਕੀ ਕਰਦੀ ਆ? ਚੱਲ ਚੱਲੀਏ, ਪਹਿਲੇ ਮੇਰੇ ਦੋ ਘੰਟੇ ਖਰਾਬ ਕਰਤੇ।
ਹੈਂ?
ਖੜ ਜਾ ਹੁਣ, ਵਿੱਚ ਵੱਜੇਗਾ ਕਿਸੇ ਦੇ।
ਵਾਹ ਓ ਰੱਬਾ, ਇਹੋ ਜਿਹਾ ਕੀ ਲਿਖਿਆ ਸੀ ਤੈਂ ਸਾਡੀ ਕਿਸਮਤ 'ਚ? ਜੇ ਤੈਂ ਸਾਨੂੰ ਮਿਲਾਉਣਾ ਹੀ ਨਹੀਂ ਸੀ, ਫਿਰ ਤੈਂ ਸਾਨੂੰ ਮਿਲਾਇਆ ਕਿਉਂ?
ਉਹ ਲੈ ਸੁੱਖੀ, ਉਹ ਯਾਰ ਤੂੰ ਕਿਉਂ ਫਿਕਰ ਕਰਦੀ ਐ? ਕੋਈ ਨਾ, ਛੇਤੀ ਵਿਆਹ ਕਰਾਵਾਂਗੇ ਆਪਾਂ। ਹਾਂ, ਉਹ ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਛੇਤੀ ਤੋਂ ਛੇਤੀ ਇੱਕ ਵਧੀਆ ਜਿਹਾ ਦਿਨ ਦੇਖ ਕੇ ਨਾ ਬੇਬੇ ਬਾਪੂ ਨਾਲ ਗੱਲ ਕਰਦਾ ਆਪਣੇ ਵਿਆਹ ਬਾਰੇ, ਫੇਰ ਦੇਖਦਾ ਕੀ ਕਹਿੰਦੇ ਨੇ ਉਹ। ਤੂੰ ਐਵੇਂ ਨਾ ਫਿਕਰ ਕਰਿਆ ਕਰ ਵਿਆਹ ਦੀ। ਹਾਂ ਠੀਕ ਹੈ, ਠੀਕ ਹੈ, ਓਕੇ।
ਤੁਸੀਂ ਇੰਨੀ ਤੇਜ਼ ਕਿਉਂ ਭਜਾ ਰਹੇ ਹੋ ਗੱਡੀ? ਹੌਲੀ ਕਰੋ।
ਤੂੰ ਚੁੱਪ ਜਾ, ਤੂੰ ਚੁੱਪ ਬੈਠੀ ਰਹਿ ਬਸ।
ਇੱਦਾਂ ਕਿੱਦਾਂ ਬੋਲੀ ਜਾ ਰਹੇ ਹੋ? ਆਹ ਕੀ ਕਰੀ ਜਾ ਰਹੇ ਹੋ ਤੁਸੀਂ?
ਤੈਨੂੰ ਕਿਹਾ ਨਾ ਚੁੱਪ ਕਰਕੇ ਬੈਠੀ ਰਹਿ।
ਮੈਨੂੰ ਡਰ ਲੱਗੀ ਜਾ ਰਿਹਾ, ਪਲੀਜ਼ ਹੌਲੀ ਚੱਲੋ।
ਓਏ ਹੁਣ ਹੌਲੀ ਤਾਂ ਹੈਗੀ ਆ। ਸਾਲੀ ਨੇ ਲਿਆ ਕੇ ਵਿੱਚ ਮਾਰੀ ਸੀ।
ਤੁਸੀਂ ਹੌਲੀ ਚੱਲੋਗੇ ਤਾਂ ਕਿਵੇਂ ਵਿੱਚ ਵੱਜ ਜੂਗੀ?
ਓਏ ਉਹੀ ਤੇਜ਼ ਲਈ ਆਉਂਦਾ ਸੀ। ਆ
ਸਿਮਰ ਦਾ ਐਕਸੀਡੈਂਟ ਹੋਣ ਕਾਰਨ ਉਹ ਹੈਂਡੀਕੈਪਟ ਹੋ ਗਈ ਹੈ ਤੇ ਜਿਸ ਕਰਕੇ ਉਹ ਗੁਰੀ ਨੂੰ ਬੋਝ ਲੱਗਣ ਲੱਗ ਗਈ ਹੈ।
ਜੀ ਮੇਰੀ ਗੱਲ ਤਾਂ ਸੁਣੋ, ਤੁਸੀਂ ਮੇਰੇ ਕੱਪੜੇ ਕਿਉਂ ਪੈਕ ਕਰ ਰਹੇ ਹੋ?
ਤੂੰ ਬੈਠੀ ਰਹਿ, ਲੱਗ ਜੂ ਪਤਾ।
ਲੈ ਦੱਸੋਗੇ ਤਾਂ ਸਹੀ, ਤਾਂ ਹੀ ਪਤਾ ਲੱਗੂ।
ਤੈਨੂੰ ਕਿਹਾ ਨਾ ਚੁੱਪ ਕਰ, ਚਾਹ ਬੈਠੀ ਰਹਿ। ਦਾ ਕੱਪੜੇ ਇੰਨੇ ਰੱਖੇ ਨੇ।
ਲੈ ਮੈਨੂੰ ਦੱਸੋ ਤਾਂ ਸਹੀ। ਮੈਨੂੰ ਸੱਚੀ ਕੁਝ ਸਮਝ ਨਹੀਂ ਆਉਂਦਾ ਪਿਆ, ਪਲੀਜ਼ ਮੈਨੂੰ ਦੱਸੋ ਤਾਂ ਸਹੀ।
ਆ ਸਾਮੋ ਆਪਦੀ ਕੁੜੀ ਨੂੰ, ਮੈਂ ਨਹੀਂ ਰੱਖਣਾ ਇਹਨੂੰ, ਲੈ ਜਾਓ ਆਪਦੇ ਘਰੇ।
ਹਾਂਜੀ,
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ subscribe ਵੀ ਕਰ ਲਿਓ। ਅਗਰ ਇਸ ਵੀਡੀਓ ਨੂੰ ਸਪੋਰਟ ਕਰੋਗੇ ਤਾਂ ਇਹਦਾ ਨੈਕਸਟ ਪਾਰਟ ਵੀ ਜ਼ਰੂਰ ਆਊਗਾ।
ਉਹ ਤਾਂ ਆਊਗਾ ਜੀ, ਕਿਉਂਕਿ ਉਹ ਤਾਂ ਆਉਣਾ ਹੀ ਹੈਗਾ। ਅਤੇ ਹੁਣ ਬੋਲਾਂਗੇ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਚ ਕੀਤੇ ਸੀਗੇ ਪਿਛਲੇ ਪਾਰਟ 'ਚ। ਪਹਿਲਾ ਹੈ ਜੀ ਸੰਦੀਪ ਰਾਜਪੂਤ, ਜਸਪ੍ਰੀਤ ਬਰਾੜ, ਤਾਲਿਬ ਸਾਹਿਬ, ਮਾਨ ਗੁਰਬਾਨ, ਸੁਖਵੀ ਸੁੱਖੀ ਬਰਾੜ, ਰਾਜ ਕੁਮਾਰ ਰਾਜੂ ਕਣਕਵਾਲੀਆ, ਹਰਿੰਦਰ ਸਿੰਘ, ਗੁਰਿੰਦਰ ਸਿੰਘ, ਮਨੀਤਾ ਸਰੋਇਆ ਸਰੋਇਆ, Garry Sandhu, Monika Bansal, Lovepreet Kaur, Jagdeep Singh Jaggi, director vlogs, Preet Waraich, Seena Sharma. ਮੈਨੂੰ ਲੱਗਦਾ ਸੋਲਾਂ ਬੋਲੇ ਗਏ, ਚੱਲ ਕੋਈ ਨਹੀਂ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਹੈ ਨਾ। ਅਤੇ ਇਸਦਾ ਨੈਕਸਟ ਪਾਰਟ ਜਿਹੜਾ ਬਹੁਤ ਜਲਦੀ ਆਊਗਾ, ਉਹ ਤਾਂ ਆਉਣਾ ਹੀ ਆ ਜ਼ਰੂਰੀ। ਜੇ ਤੁਸੀਂ ਸਪੋਰਟ ਕਰੋਗੇ ਤਾਂ ਹੋਰ ਵੀ ਅੱਗੇ ਲੈ ਚੱਲਾਂਗੇ ਆਪਾਂ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਚੈਨਲ ਨੂੰ subscribe ਕਰ ਲਓ। ਜੇ ਕਿਸੇ ਨੇ ਹੋਰ ਬੋਲਣਾ ਤਾਂ ਬੋਲ ਸਕਦਾ।
ਬਾਕੀ ਇਸ ਵੀਡੀਓ ਦੇ ਜਿਹੜੇ ਪਿਛਲੇ ਭਾਗ ਨੇ, ਜੇ ਨਹੀਂ ਦੇਖੇ ਤੁਸੀਂ ਦੇਖ ਲਓ, ਤਾਂ ਹੀ ਤੁਹਾਨੂੰ ਇਹ ਵੀਡੀਓ ਜਿਹੜੀ ਪ੍ਰੋਪਰ ਸਮਝ ਆਊਗੀ।
ਹਾਂ, ਉਹ ਜ਼ਰੂਰ ਦੇਖ ਲਿਓ, ਪਿਛਲੇ ਭਾਗ ਜ਼ਰੂਰ ਦੇਖਣੇ।
ਐਵੇਂ ਤੋਂ ਐਵੇਂ ਤੁਹਾਨੂੰ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀਆਂ ਰਹਿਣਗੀਆਂ, ਐਵੇਂ ਸਪੋਰਟ ਕਰਦੇ ਰਹੋ।
ਹੂੰ
ਧੰਨਵਾਦ ਜੀ।
ਤੇ ਸੱਸ ਦੇ ਡਾਇਲੋਗ ਕਿੱਦਾਂ ਦੇ ਲੱਗੇ ਉਹ ਵੀ ਦੱਸ ਦਿਓ ਉਹਨਾਂ ਦੇ। ਠੀਕ ਹੈ ਜੀ, ਧੰਨਵਾਦ।
ਐਕਸ਼ਨ।
ਕੀ ਆ?
ਮੈਂ ਹੈਂ
ਪਹਿਲਾਂ ਨਾ ਮੈਂ ਉੱਠਣਾ, ਉੱਠ ਕੇ ਨਾ ਮੈਂ ਆਸੇ ਪਾਸੇ ਦੇਖਣਾ, ਅੱਛਾ ਇਹ ਸੁਪਨਾ ਸੀ।
ਹਾਂ, ਮਤਲਬ ਹਾਂ, ਕੀ ਹੋਇਆ ਸਿਮਰ?
ਇਹ ਸਾਲਾ ਸੁਪਨਾ ਸੀ।
ਤੈਂ ਕਹਿੰਦਾ ਤੈਂ ਚੰਗਿਆੜ ਮਾਰ, ਪਹਿਲਾਂ ਚੰਗਿਆੜ ਮਾਰ।
ਮੈਂ ਕਹਿ ਦੂੰਗਾ ਤੂੰ ਕੈਮਰੇ 'ਚ ਇਹਨੂੰ, ਮੇਰੀ ਗੱਲ ਸੁਣ ਲਾ, ਮਾਰੀ ਚੀਕ
ਦੇਖੀ, ਚੀਕ ਮਾਰੀ,
ਸੌਂ ਤਾਂ ਜਾ,
ਮਾਰੀ,
ਚੀਕ ਮਾਰੀ।
ਸੁੱਤੀ ਤਾਂ ਰਹਿ।
ਉਹ ਆਈ ਨਹੀਂ ਵੱਜਦੀ।
ਉਹ ਤਾਂ ਮਾਰ ਲੋ ਕੈਮਰੇ 'ਚ ਇਹਨੂੰ।